ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟਾ ਜਿਹਾ ਤਜਰਬਾ ਕੀਤਾ ਸੀਗਾ, ਦੇਖਦਾ ਸੀਗਾ ਕਿੰਨਾ ਕੁ ਸਕਸੈਸਫੁਲ ਹੁੰਦਾ, ਕਿੰਨਾ ਕੁ ਉਹਦਾ ਅਸਰਦਾਰ ਹੁੰਦਾ, ਦਮਦਾਰ ਹੁੰਦਾ। ਤੇ ਉਹੀ ਗੱਲ ਹੋਈ, ਸਕਸੈਸ ਹੋਇਆ, ਕਾਮਯਾਬ ਹੋਏ। ਕਿਉਂਕਿ ਇੱਕ ਕਹਾਵਤ ਆ, ਕਹਿੰਦੇ 100 ਹੱਥ ਰੱਸਾ ਸਿਰੇ ਤੇ ਗੰਢ। ਜਦੋਂ ਕਿਸੇ ਇਨਸਾਨ ਨੂੰ ਕੋਈ ਸਿਆਣਾ ਬੰਦਾ ਮਿਲ ਜਾਏ, ਪਰਮੇਸ਼ਵਰ ਉਹਨੂੰ ਬੁੱਧੀ ਮਿਲ ਜਾਵੇ, ਫਿਰ ਉਹ ਸਮਝ ਜਾਂਦਾ ਕਿ ਮੇਰਾ ਨੁਕਸਾਨ ਕਿੰਨਾ ਹੋ ਰਿਹਾ। ਤੇ ਰਾਜਾ ਰਾਜ ਸਿੰਘ ਨੇ ਜਿਹੜਾ ਕੱਲ੍ਹ ਕੋਈ ਵੀਡੀਓ ਜਾਰੀ ਨਹੀਂ ਕੀਤੀ, ਤੇ ਮੈਨੂੰ ਲੱਗਦਾ ਕਿਸੇ ਸਿਆਣਪ ਬੰਦੇ ਨੇ, ਸਿਆਣੇ ਬੰਦੇ ਨੇ ਉਹਨੂੰ ਸੁਮੱਤ ਬਖਸ਼ੀ ਹੈ, ਜਿਹਦੇ ਕਾਰਨ ਅੱਜ ਦਾ ਟਕਰਾਅ ਜਿਹੜਾ ਮੈਂ ਇੰਤਜ਼ਾਰ ਕਰਦਾ ਸੀ ਕਿ ਅੱਗੇ ਤੇ ਕੋਈ ਜਵਾਬ ਆਵੇ, ਕੋਈ ਪਲਟਵਾਰ ਕਰੇ, ਕੋਈ ਸਾਨੂੰ ਹਿੱਕ ਤਾਣ ਕੇ ਚੈਲੰਜ ਕਰੇ, ਪਰ ਅਜਿਹਾ ਨਹੀਂ ਹੋਇਆ। ਜਿਹਦੇ ਕਰਕੇ ਮੈਂ ਇਹੀ ਕਹਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਈ, ਜੇ ਕੋਈ ਦਾਸ ਨੂੰ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਨੂੰ ਕੋਈ ਦਿੱਕਤ ਨਹੀਂ ਹੈ। ਹਰਜੀਤ ਸਿੰਘ ਹਮੇਸ਼ਾ ਸੱਚ ਨਾਲ ਖੜ੍ਹਾ, ਸੱਚ ਦੇ ਲਈ ਮਰ ਜਾਏਗਾ, ਪਰ ਡਰਦਾ ਨਹੀਂ, ਨਾ ਡਰਾਉਂਦਾ। ਪਰ ਇੱਕ ਗੱਲ ਜ਼ਰੂਰ ਹੈ, ਕਾਨੂੰਨ ਦੇ ਵਿੱਚ ਰਹਿ ਕੇ ਹਰ ਕਾਰਵਾਈ ਕਰਾਂਗਾ, ਹਰ ਪੱਖ ਤੋਂ ਮਜ਼ਬੂਤ ਰੱਖਾਂਗੇ। ਪਰ ਗੁਰਸਿੱਖੀ ਲਈ, ਪੰਜਾਬ ਲਈ ਜੋ ਤੁਸੀਂ ਇਸ ਬਾਣੇ ਨੂੰ ਕਲੰਕਿਤ ਕਰ ਰਹੇ ਆ, ਉਹਦੇ ਦਾਗ ਧੋਣ ਦੀ ਹਮੇਸ਼ਾ ਮੇਰੀ ਕੋਸ਼ਿਸ਼ ਇਸੇ ਤਰ੍ਹਾਂ ਰਹੇਗੀ। ਪਰ ਮੈਂ ਆਪਣੇ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੀਤੀ, ਤੇਰੀਆਂ ਹੁਣ ਤੱਕ ਗੱਲਾਂ ਦਾ ਜਵਾਬ ਹੀ ਦਿੱਤਾ ਹੈ। ਅਗਰ ਕਿਸੇ ਹੋਰ ਨੂੰ ਖਾਜ ਹੁੰਦੀ ਹੋਵੇ, ਉਹ ਵੀ ਆਪਣੀ ਖਾਜ ਮਿਟਵਾ ਸਕਦਾ ਹੈ, ਕੋਈ ਪ੍ਰੋਬਲਮ ਨਹੀਂ ਹੈ। ਦਾਸ ਇੱਥੇ ਹੀ ਹੈ, ਚੰਡੀਗੜ੍ਹ ਆ, ਜਦ ਮਰਜ਼ੀ ਕਿਸੇ ਨੂੰ ਕੋਈ ਦਿੱਕਤ ਹੋਵੇ, ਦਾਸ ਹਾਜ਼ਰ ਆ ਸੇਵਾ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਿਆਣੇ ਬੰਦੇ ਨੂੰ ਇਸ਼ਾਰਾ ਹੀ ਬੜਾ ਹੁੰਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟਾ ਜਿਹਾ ਤਜਰਬਾ ਕੀਤਾ ਸੀਗਾ, ਦੇਖਦਾ ਸੀਗਾ ਕਿੰਨਾ ਕੁ ਸਕਸੈਸਫੁਲ ਹੁੰਦਾ, ਕਿੰਨਾ ਕੁ ਉਹਦਾ ਅਸਰਦਾਰ ਹੁੰਦਾ, ਦਮਦਾਰ ਹੁੰਦਾ। ਤੇ ਉਹੀ ਗੱਲ ਹੋਈ, ਸਕਸੈਸ ਹੋਇਆ, ਕਾਮਯਾਬ ਹੋਏ। ਕਿਉਂਕਿ ਇੱਕ ਕਹਾਵਤ ਆ, ਕਹਿੰਦੇ 100 ਹੱਥ ਰੱਸਾ ਸਿਰੇ ਤੇ ਗੰਢ। ਜਦੋਂ ਕਿਸੇ ਇਨਸਾਨ ਨੂੰ ਕੋਈ ਸਿਆਣਾ ਬੰਦਾ ਮਿਲ ਜਾਏ, ਪਰਮੇਸ਼ਵਰ ਉਹਨੂੰ ਬੁੱਧੀ ਮਿਲ ਜਾਵੇ, ਫਿਰ ਉਹ ਸਮਝ ਜਾਂਦਾ ਕਿ ਮੇਰਾ ਨੁਕਸਾਨ ਕਿੰਨਾ ਹੋ ਰਿਹਾ। ਤੇ ਰਾਜਾ ਰਾਜ ਸਿੰਘ ਨੇ ਜਿਹੜਾ ਕੱਲ੍ਹ ਕੋਈ ਵੀਡੀਓ ਜਾਰੀ ਨਹੀਂ ਕੀਤੀ, ਤੇ ਮੈਨੂੰ ਲੱਗਦਾ ਕਿਸੇ ਸਿਆਣਪ ਬੰਦੇ ਨੇ, ਸਿਆਣੇ ਬੰਦੇ ਨੇ ਉਹਨੂੰ ਸੁਮੱਤ ਬਖਸ਼ੀ ਹੈ, ਜਿਹਦੇ ਕਾਰਨ ਅੱਜ ਦਾ ਟਕਰਾਅ ਜਿਹੜਾ ਮੈਂ ਇੰਤਜ਼ਾਰ ਕਰਦਾ ਸੀ ਕਿ ਅੱਗੇ ਤੇ ਕੋਈ ਜਵਾਬ ਆਵੇ, ਕੋਈ ਪਲਟਵਾਰ ਕਰੇ, ਕੋਈ ਸਾਨੂੰ ਹਿੱਕ ਤਾਣ ਕੇ ਚੈਲੰਜ ਕਰੇ, ਪਰ ਅਜਿਹਾ ਨਹੀਂ ਹੋਇਆ। ਜਿਹਦੇ ਕਰਕੇ ਮੈਂ ਇਹੀ ਕਹਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਈ ਜੇ ਕੋਈ ਦਾਸ ਨੂੰ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਨੂੰ ਕੋਈ ਦਿੱਕਤ ਨਹੀਂ ਹੈ। ਹਰਜੀਤ ਸਿੰਘ ਹਮੇਸ਼ਾ ਸੱਚ ਨਾਲ ਖੜ੍ਹਾ, ਸੱਚ ਦੇ ਲਈ ਮਰ ਜਾਏਗਾ, ਪਰ ਡਰਦਾ ਨਹੀਂ, ਨਾ ਡਰਾਉਂਦਾ। ਪਰ ਇੱਕ ਗੱਲ ਜ਼ਰੂਰ ਹੈ, ਕਾਨੂੰਨ ਦੇ ਵਿੱਚ ਰਹਿ ਕੇ ਹਰ ਕਾਰਵਾਈ ਕਰਾਂਗਾ, ਹਰ ਪੱਖ ਤੋਂ ਮਜ਼ਬੂਤ ਰੱਖਾਂਗੇ। ਪਰ ਗੁਰਸਿੱਖੀ ਲਈ, ਪੰਜਾਬ ਲਈ ਜੋ ਤੁਸੀਂ ਇਸ ਬਾਣੇ ਨੂੰ ਕਲੰਕਿਤ ਕਰ ਰਹੇ ਆ, ਉਹਦੇ ਦਾਗ ਧੋਣ ਦੀ ਹਮੇਸ਼ਾ ਮੇਰੀ ਕੋਸ਼ਿਸ਼ ਇਸੇ ਤਰ੍ਹਾਂ ਰਹੇਗੀ। ਪਰ ਮੈਂ ਆਪਣੇ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੀਤੀ। ਤੇਰੀਆਂ ਹੁਣ ਤੱਕ ਗੱਲਾਂ ਦਾ ਜਵਾਬ ਹੀ ਦਿੱਤਾ ਹੈ। ਅਗਰ ਕਿਸੇ ਹੋਰ ਨੂੰ ਖਾਜ ਹੁੰਦੀ ਹੋਵੇ, ਉਹ ਵੀ ਆਪਣੀ ਖਾਜ ਮਿਟਵਾ ਸਕਦਾ, ਕੋਈ ਪ੍ਰੋਬਲਮ ਨਹੀਂ ਹੈ। ਦਾਸ ਇੱਥੇ ਹੀ ਹੈ, ਚੰਡੀਗੜ੍ਹ ਆ। ਜਦ ਮਰਜ਼ੀ ਕਿਸੇ ਨੂੰ ਕੋਈ ਦਿੱਕਤ ਹੋਵੇ, ਦਾਸ ਹਾਜ਼ਰ ਆ ਸੇਵਾ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਿਆਣੇ ਬੰਦੇ ਨੂੰ ਇਸ਼ਾਰਾ ਹੀ ਬੜਾ ਹੁੰਦਾ।